ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ। ਅੱਜ ਬਣਾਉਣ ਲੱਗੇ ਆਪਾਂ ਨਿੰਬੂ ਵਾਲਾ ਪਾਣੀ। ਆਪਾਂ ਖੰਡ ਲੈ ਲਈ ਆ, ਨਿੰਬੂ ਕੱਟ ਲਈ ਇੰਨੇ ਕੁ, ਆਪਾਂ ਲੈ ਲਿਆ ਕਾਲਾ ਨੂਣ, ਕਾਲੀ ਮਿਰਚ, ਆਹ ਕਤੀਰਾ ਗੂੰਦ ਆਪਾਂ ਭਿਉਂਤੀ ਸੀਗੀ ਪਹਿਲਾਂ ਹੀ, ਸਾਰੀ ਰਾਤ ਭਿਉਂ ਰੱਖੀ ਆ। ਆਹ ਆਪਾਂ ਪੁਦੀਨੇ ਦੀਆਂ ਪੱਤੀਆਂ ਲੈ ਲਈਆਂ ਥੋੜ੍ਹੀਆਂ ਜਿਹੀਆਂ। ਇਹ ਹੁਣ ਆਪਾਂ ਬਣਾ ਲੈਂਦੇ ਸਾਰਾ ਕੁਛ ਇਕੱਠਾ ਕਰਕੇ ਇਹਨੂੰ ਮਿਕਸੀ ਦੇ ਵਿੱਚ ਬਣਾ ਲੈਂਦੇ ਹਾਂ। ਨਾਲੇ ਆਪਾਂ ਕਤੀਰਾ ਗੂੰਦ ਥੋੜ੍ਹਾ ਜਿਹਾ ਵਿੱਚ ਆਪਾਂ ਪਾ ਲਿਆ ਇਹਦੇ ਪੁਦੀਨਾ। ਚਲੋ ਹੁਣ ਆਪਾਂ ਇਹਨੂੰ ਮਾੜੀ ਜਿਹੀ ਬਰਫ਼ ਕਰ ਲੈਂਦੇ, ਗਲਾਸਾਂ 'ਚ ਪਾ ਦਿੰਦੇ ਹਾਂ। ਹਾਂਜੀ, ਆਹ ਬਣ ਗਿਆ ਆਪਣਾ ਨਿੰਬੂ ਵਾਲਾ ਪਾਣੀ, ਨਿੰਬੂ ਪੁਦੀਨੇ ਵਾਲਾ, ਬਹੁਤ ਜ਼ਿਆਦਾ ਵਧੀਆ, ਸਰੀਰ ਨੂੰ ਠੰਡਕ ਦੇਣ ਵਾਲਾ। ਕਤੀਰਾ ਗੂੰਦ ਤਾਂ ਉਹੀ ਵੈਸੇ ਤਾਕਤ ਵਾਲੀ ਹੁੰਦੀ ਆ, ਆਪਾਂ ਨੂੰ ਜ਼ਰੂਰ ਪੀਣੀ ਚਾਹੀਦੀ ਹੈ ਰੋਜ਼ ਇੱਕ ਵਾਰੀ। ਇਹ ਆਪਾਂ ਇਕੱਲੀ ਵੀ ਖਾ ਪੀ ਸਕਦੇ ਹਾਂ, ਦੁੱਧ ਦੇ ਵਿੱਚ ਪਾ ਕੇ ਰਾਤ ਨੂੰ ਭਿਉਂ ਦਿਓ, ਸਵੇਰੇ ਦੁੱਧ 'ਚ ਪਾ ਕੇ ਖਾ ਲਓ। ਨਾਲੇ ਤਾਕਤ ਵਾਲੀ ਹੁੰਦੀ ਹੈ, ਨਾਲੇ ਠੰਡੀ ਹੁੰਦੀ ਆ। ਬਹੁਤ ਵਧੀਆ ਬਣਿਆ ਇਹ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਣਾ ਕੇ ਪੀਆ ਕਰੋ ਆਪਣੇ ਘਰੇ। ਬਹੁਤ ਪੀਣਾ ਚੰਗਾ ਆਪਾਂ ਨੂੰ ਇਹ, ਇੱਕ ਦਿਹਾੜੀ 'ਚ ਇੱਕ ਟਾਈਮ ਤਾਂ ਪੀਤਾ ਹੀ ਜਾਵੇ ਆਪਾਂ ਤੋਂ। ਚਲੋ ਠੀਕ ਆ ਜੀ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ।